ਅੱਛਾ, ਅੰਮ੍ਰਿ/ਤਪਾਲ ਦੀ Politics ਨੂੰ ਤੁਸੀਂ ਵੈਸੇ ਕਿਵੇਂ ਦੇਖਦੇ ਹੋ ਜਦੋਂ ਆਇਆ punjab, ਉਹ ਜਿਸ ਤਰ੍ਹਾਂ ਦੀ ਉਹਦੀ ਇੱਕ ਅਲਟਰਾ ਰੈਡੀਕਲ ਸਿੱਖ Politics ਕੀਤੀ ਉਹਨੇ?
ਮੈਂ ਅੰਮ੍ਰਿ/ਤਪਾਲ ਦੀ ਸਿਆਸਤ ਉੱਤੇ ਮੈਂ ਕਮੈਂਟਸ ਇਸ ਵੇਲੇ ਮੈਂ ਕਰਨਾ ਠੀਕ ਨਹੀਂ ਸਮਝਾਂਗਾ।
ਕਿਉਂ? ਉਸ ਤਰ੍ਹਾਂ ਦੀ ਮੈਂ ਕਹਿਣਾ ਕਿ ਪੋਲੀਟੀਕਲ ਮਟੀਰੀਅਲ ਕੰਡੀਸ਼ਨ ਹੈਗੀ ਹੈ ਜਾਂ ਇਮੋਸ਼ਨ 'ਚ ਹੋ ਗਿਆ ਵੀ ਚਲੋ ਯਾਰ ਬੰਦਾ ਅੰਦਰ ਬੈਠਾ ਹੈਗਾ ਜਿਤਾ ਦਿਓ, ਜਾਂ ਤੁਹਾਨੂੰ ਲੱਗਦਾ ਨਹੀਂ punjab 'ਚ ਉਸ ਤਰ੍ਹਾਂ ਦੀ ਇੱਕ ਪੋਲੀਟੀਕਲ ਮਟੀਰੀਅਲ ਕੰਡੀਸ਼ਨ ਬਣ ਰਹੀ ਹੈ, ਖਾਸ ਤੌਰ ਤੇ ਸਿੱਖ Politics 'ਚ ਜਾਂ ਕਹਾਂ ਸਿੱਖ ਰੈਡੀਕਲ Politics 'ਚ? ਪਰ ਉਹ ਆਈਡੀਆ ਆਫ ਖਾਲਿਸਤਾਨ the Politics ਹੀ ਕਰਦਾ ਰਿਹਾ।
ਠੀਕ ਹੈ, ਉਹ ਕਰਦਾ ਰਿਹਾ ਪਹਿਲਾਂ ਸੀ ਨਾ, ਹੁਣ ਉਹਨੂੰ ਤੁਸੀਂ ਇੱਕ ਮੌਕਾ ਦਿਓ, ਫਿਰ ਦੇਖਦੇ ਹੋ ਕੀ ਕਹਿੰਦਾ।
ਤੁਹਾਨੂੰ ਲੱਗਦਾ ਉਹਨੇ ਆਪਣੇ ਆਪ ਨੂੰ ਰੀਪੋਜੀਸ਼ਨ ਕਰ ਲਿਆ? ਤੇ ਦੂਜੇ ਪਾਸੇ ਵੀ ਜਿਵੇਂ ਸਿੱਖ ਰੈਡੀਕਲ Politics ਆ, ਜਿਵੇਂ ਜਿਸ ਸੀਟ ਤੋਂ ਤੁਸੀਂ ਲੜੇ ਉਸੇ ਤੋਂ ਅੰਮ੍ਰਿ/ਤਪਾਲ ਜਿੱਤਿਆ ਤੇ ਇੱਧਰੋਂ ਆਪਣਾ ਸਰਬਜੀਤ ਜਿੱਤੇ ਫਰੀਦਕੋਟ ਤੋਂ, ਇਹਦੇ 'ਚ ਕੋਈ ਤੁਸੀਂ ਦੇਖਦੇ ਹੋ ਪੋਟੈਂਸ਼ੀਅਲ ਕਿ ਇਸ ਤਰ੍ਹਾਂ ਦੀ ਕੋਈ ਜੇ 24 'ਚ ਹੋ ਸਕਦਾ ਤਾਂ 27 'ਚ ਹੋ ਸਕਦਾ?
ਰੱਬੀ ਮੇਰਾ ਇੱਕ ਸ਼ਾਗਿਰਦ ਹੁੰਦਾ ਸੀ ਕਿਸੇ ਵੇਲੇ, ਰੱਬੀ ਸ਼ੇਰਗਿੱਲ, ਉਹਦਾ ਲਈ ਗਾਉਣਾ ਆਉਣਾ ਸੀ ਬੁੱਲਾ ਕੀ ਜਾਣਾ ਮੈਂ ਕੌਣ। ਮੈਨੂੰ ਘਰੋਂ ਲੈ ਕੇ ਗਿਆ, ਕਹਿੰਦਾ ਗੁਰਦੇਵ ਤੁਹਾਨੂੰ ਕੁਝ ਸੁਣਾਉਣਾ। ਮੈਂ ਕਿਹਾ ਠੀਕ ਹੈ। ਇੰਡੀਆ ਗੇਟ ਜਾਂਦੇ ਜਾਂਦੇ ਗਾਣਾ ਮੁੱਕ ਗਿਆ। ਕਹਿੰਦਾ ਤੁਹਾਡਾ ਰਿਵਿਊ ਚਾਹੀਦਾ। ਮੈਂ ਕਿਹਾ ਸੱਚੀ ਮੁੱਚੀ ਹੈ ਝੂਠੀ? ਕਹਿੰਦਾ ਨਹੀਂ ਨਹੀਂ ਸੱਚੀ ਮੁੱਚੀ। ਮੈਨੂੰ ਕਿਹਾ ਸੀ, ਮੈਂ ਕਿਹਾ ਬਰਖੁਰਦਾਰ ਕਿ ਮੇਰੇ ਸਾਹਮਣੇ ਐਜ਼ ਏ ਉਸਤਾਦ ਪੀਰ ਮੈਂ ਸੋਚਦਾ ਕਿ ਮਿੱਟੀ ਕਿੰਨੀ ਉਪਜਾਊ ਹੈ ਕਿ ਇਹ ਤਾਂ ਗਾਣਾ ਮੈਂ ਕਿਹਾ ਬਣ ਜੂ, ਪਰ ਤਿਆਰੀ ਕੀ ਹੈ, ਤੁਹਾਡੀ ਆਪਣੀ ਮਿਹਨਤ ਕਿੰਨੀ ਹੈ, ਮੈਨੂੰ ਉਹ 'ਤੇ ਫਿਕਰ ਹੈ ਕਿ ਅਗਲੇ 6 ਮਹੀਨੇ ਮਿਹਨਤ ਕਰ ਲਾ। ਕਿ ਸਵਾਲ ਇਹ ਹੁੰਦਾ ਹੈ ਕਿ ਇੱਕ ਸਾਲ 'ਚ ਇੱਕ ਗਾਣਾ ਸੁਪਰ ਹਿੱਟ ਦਿੰਦੇ ਹੋ ਜਾਂ ਹਰ 2 ਸਾਲ, ਹਰ 3 ਸਾਲ ਬਾਅਦ, ਜਾਂ ਜ਼ਿੰਦਗੀ 'ਚ ਇੱਕ ਵਾਰ, ਜਾਂ ਹਰ ਸਾਲ ਇੱਕ ਐਲਬਮ ਕੱਢਣ ਦੀ ਇੰਨੀ ਉਪਜਾਊ ਹੋਵੇ ਜ਼ਮੀਨ ਕਿ ਐਲਬਮ ਹੋਵੇ ਤੇ ਉਹਦੇ 5 ਦੇ 5 ਗਾਣੇ ਚਾਰਟਸ ਦੇ ਟੌਪ 'ਤੇ ਹੋਣ। ਸੋ ਸਵਾਲ ਉਪਜਾਊ ਜ਼ਮੀਨ ਦਾ ਹੁੰਦਾ ਹੈ, ਕਿੰਨੀ ਕੁ ਹੈ। ਵਨ ਟਾਈਮ OTP ਹੈਗਾ, ਵਨ ਟਾਈਮ ਪਾਸਵਰਡ ਸੀ ਹੈ, ਵਨ ਟਾਈਮ ਫਿਨੋਮੀਨਨ ਹੈ OTP, ਜਿਹਨੂੰ ਵਨ ਟਾਈਮ ਫਿਨੋਮੀਨਨ ਮੈਂ ਕਹਿੰਦਾ ਹੁੰਦਾ, ਇੱਕ ਵਾਰ ਦਾ ਕਰਿਸ਼ਮਾ, ਜਾਂ ਦੂਜੀ ਵਾਰ ਵੀ ਹੋਊ ਜਾਂ ਤੀਜੀ ਵਾਰ ਵੀ ਹੋਊ। ਇਹ ਜਿਹੜੀਆਂ ਅੰਮ੍ਰਿ/ਤਪਾਲ ਹੋਣੀ ਜਾਂ ਸਰਬਜੀਤ ਹੋਣੀ ਇਲੈਕਸ਼ਨਾਂ ਜਿੱਤੇ ਨੇ, ਫਿਲਹਾਲ ਤਾਂ ਵਨ ਟਾਈਮ ਫਿਨੋਮੀਨਨ ਹੀ ਹਨਗੇ। ਹਲੇ ਸਾਬਿਤ ਕਰਨਾ ਹੈ ਕਿ ਦੂਜੀ ਵਾਰ ਜਿੱਤਣਗੇ ਕਿ ਸਿਮਰਨਜੀਤ ਮਾਨ ਹੈ ਨਾ, ਉਹਦੀ ਦੂਜੀ ਇਨਿੰਗ ਜਿਹੜੀ ਸਿਆਸੀ, ਉਹ ਤਾਂ ਸ਼ੁਕਰਗੁਜ਼ਾਰ ਮੈਨੂੰ ਹੋਣਾ ਚਾਹੀਦਾ ਸਰਬੱਤ ਖਾਲਸਾ, ਜੇ ਮੈਂ ਨਾ ਵਿਉਂਤ ਬਣਾਉਂਦਾ ਰਚਦਾ ਤੇ ਜਿੱਤ ਸਕਦਾ ਸੀ ਦੂਜੀ ਵਾਰ, ਪਰ ਉਸ ਜਿਹੜੀ ਲੁਕਾਈ ਨੇ ਉਹਨੂੰ ਜਿਤਾਇਆ ਸੀ ਉਸੇ ਨੇ ਉਹਨੂੰ ਹਰਾਇਆ। ਸੋ ਇੱਕ ਵਾਰ ਜਿੱਤ ਜਾਣਾ ਬਾਤ ਨਹੀਂ ਹੁੰਦੀ, ਉਹ ਜਿੱਤਿਆਂ ਤੋਂ ਬਾਅਦ 'ਚ ਕਾਰਜ ਕੀ ਕੀਤਾ ਲੋਕਾਂ ਨੇ ਉਹ ਵੀ ਦੇਖਣਾ। ਤੇ ਪਰ ਇਹ ਵੀ ਸੱਚ ਹੈ ਕਿ ਜਿੱਤਿਆ, ਅੰਮ੍ਰਿਤਪਾਲ ਵੀ ਜਿੱਤਿਆ, ਸਰਬਜੀਤ ਵੀ ਜਿੱਤਿਆ, ਤੇ ਉਹਨਾਂ ਕੋਲ ਇਸ ਵੇਲੇ ਇੱਕ ਮੈਂਡੇਟ ਹੈਗਾ, ਉਹਨਾਂ ਕੋਲ ਇੱਕ ਮੌਕਾ ਵੀ ਹੈਗਾ ਔਰ ਉਹਨਾਂ ਦਾ ਅਧਿਕਾਰ ਵੀ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ, ਇਸ ਕਾਲ ਵਿੱਚ, ਜਦੋਂ ਉਹ ਦੋਨਾਂ ਕੋਲ ਆਪਣੀ ਆਪਣੀ ਪੋਲੀਟੀਕਲ ਸਪੇਸ ਉਹਨਾਂ ਨੇ ਕਮਾਈ ਹੈ, ਉਹਨਾਂ ਨੂੰ ਮਿਲੀ ਹੈ, ਕਿ ਉਹਨਾਂ ਦਾ ਵੀ ਅਧਿਕਾਰ ਹੈ ਕਿ ਪੰਜਾਬ ਦੇ ਵਿੱਚ ਜੋ ਜੋੜ ਤੋੜ ਹੋ ਰਿਹਾ ਹੈ, ਉਹਦੇ ਵਿੱਚ ਉਹ ਹਿੱਸੇਦਾਰ ਬਣਨ ਤੇ ਉਹਨਾਂ ਦੀ ਗੱਲ ਵੀ ਸੁਣੀ ਜਾਏ। ਜਿੱਦਾਂ ਬਾਕੀਆਂ ਦਾ ਆਵਾਜ਼ ਦਾ ਅਧਿਕਾਰ ਹੈ, ਉਹਨਾਂ ਦਾ ਵੀ ਅਧਿਕਾਰ ਹੈਗਾ।
ਅੱਛਾ, ਅੰਮ੍ਰਿ/ਤਪਾਲ ਦੀ Politics ਨੂੰ ਤੁਸੀਂ ਵੈਸੇ ਕਿਵੇਂ ਦੇਖਦੇ ਹੋ? ਜਦੋਂ ਆਇਆ ਪੰਜਾਬ, ਉਹ ਜਿਸ ਤਰ੍ਹਾਂ ਦੀ ਉਹਦੀ ਇੱਕ ਅਲਟਰਾ ਰੈਡੀਕਲ ਸਿੱਖ Politics ਕੀਤੀ ਉਹਨੇ।
ਮੈਂ ਅੰਮ੍ਰਿ/ਤਪਾਲ ਦੀ ਸਿਆਸਤ ਉੱਤੇ ਮੈਂ ਕਮੈਂਟਸ ਇਸ ਵੇਲੇ ਮੈਂ ਕਰਨਾ ਠੀਕ ਨਹੀਂ ਸਮਝਾਂਗਾ।
ਕਿਉਂ?
ਮੇਰੇ ਲਈ ਨੁਕਤੇ ਦੀ ਗੱਲ ਇਹ ਹੈ ਕਿ ਜਦੋਂ ਸਿਆਸਤ ਵਿੱਚ ਨਹੀਂ ਸੀ, ਉਸ ਵਿੱਚ ਉਹਦੇ ਖਿਆਲ ਕੁਝ ਹੋਣ, ਉਸ ਨਾਲ ਮੇਰਾ ਕਿੰਨਾ ਕੁ ਰਿਸ਼ਤਾ ਹੈ? ਸੋਸ਼ਲ ਮੀਡੀਆ ਤੇ ਇੰਟਰੈਕਟ ਕਰਦਾ ਰਿਹਾ ਮੇਰੇ ਨਾਲ ਵੀ ਉਹ, ਭਾਵੇਂ ਮੈਂ ਜ਼ਿਆਦਾ ਇੰਟਰੈਕਟ ਨਹੀਂ ਉਦੋਂ ਕੀਤਾ। ਹੁਣ ਜਦੋਂ ਉਹ ਇਲੈਕਸ਼ਨ ਜਿੱਤਿਆ ਹੈਗਾ, ਇਸ ਤੋਂ ਬਾਅਦ 'ਚ ਪਤਾ ਲੱਗਦਾ ਕਿ ਉਹਦੀ ਦਰਅਸਲ ਸਿਆਸਤ ਕੀ ਹੈਗੀ ਹੈ। ਉਹਨੂੰ ਕਾਸ਼ ਕਿ ਸਰਕਾਰ ਮੌਕਾ ਦੇਵੇ, ਆਪਣੀ ਉਹ ਸਿਆਸੀ ਖੇਲ ਖੇਲ ਸਕੇ। ਜਿਹੜੀ ਲੋਕਾਈ ਨੇ ਉਸ ਨੂੰ ਐਮਪੀ ਬਣਾਇਆ ਹੈ, ਲੋਕ ਸਭਾ ਦੇ ਵਿੱਚ ਆਪਣਾ ਸਾਂਸਦ ਬਣਾਇਆ ਹੈ, ਉਹਨਾਂ ਦੇ ਨਾਲ ਗੱਲ ਕਰ ਸਕੇ, ਉਹਨਾਂ ਦੇ ਮੁੱਦੇ ਚੱਕ ਸਕੇ, ਉਹ ਸਿੱਖੇ ਕਿ ਸਾਂਸਦ ਹੋਣਾ ਕੀ ਹੁੰਦਾ ਹੈ, ਇੱਕ ਲੀਡਰ ਹੋਣਾ ਕੀ ਹੁੰਦਾ ਆਪਣੇ ਇਲਾਕੇ ਦਾ, ਕੰਟਰੀਬਿਊਟ ਕਰਨਾ ਕੀ ਹੁੰਦਾ, ਐਮਪੀ ਲੈਡ ਫੰਡਸ ਕੀ ਹੁੰਦੇ ਨੇ, ਸਾਂਸਦ ਦੀਆਂ ਮੁਖ਼ਤਲਿਫ ਕਮੇਟੀਆਂ ਕਿਹੜੀਆਂ ਹੁੰਦੀਆਂ ਨੇ, ਉਹਨਾਂ ਕਿਸੇ ਕਮੇਟੀ 'ਚ ਉਹਨੂੰ ਬੈਠਣ ਦਾ ਮੌਕਾ ਮਿਲੇ ਜਿਹਦੇ ਤੋਂ ਸਮਝੇ ਵਤਨ ਹੁੰਦਾ ਕੀ ਹੈ, ਆਪਣਾ ਸਾਂਸਦ ਦੀ ਥਾਂ ਕੀ ਹੁੰਦੀ ਹੈ, ਵਤਨ ਦੀ ਥਾਂ ਕੀ ਹੁੰਦੀ ਹੈ। ਉੱਥੋਂ ਪਤਾ ਲੱਗਦਾ, ਉੱਥੋਂ ਮੈਨੂੰ ਪਤਾ ਲੱਗ ਸਕਦਾ ਸੀ ਕਿ ਵੀ ਉਹਦਾ ਦਰਅਸਲ, ਜਿਵੇਂ ਕਹਿੰਦੇ ਨਾ, ਪੱਥਰ ਚਟਾਨ ਸਮੁੰਦਰ ਦੇ ਲਾਗੇ ਦਾ ਬੈਠਾ, ਪਰ ਪਾਣੀ ਜਦੋਂ ਆ ਕੇ ਲੱਗਦਾ, ਉਹਦੇ ਰੰਗ ਫਿਰ ਪਤਾ ਲੱਗਦੇ ਨੇ। ਉਹ ਉੱਥੇ ਕਿਵੇਂ ਆਇਆ, ਕਿਹੜੇ ਪਹਾੜ ਚੋਂ ਟੁੱਟਦਾ ਆਇਆ, ਕਿੱਧਰੋਂ ਆਇਆ, ਬਿਯੋਂਡ ਅ ਪੁਆਇੰਟ। ਆਈ ਮੀਨ, ਉਹਦੇ ਬਾਰੇ ਮੈਂ ਕੀ ਗੱਲ ਕਰ ਸਕਦਾ?
ਪਰ ਉਹ ਆਈਡੀਆ ਆਫ ਖਾਲਿਸਤਾਨ the Politics ਹੀ ਕਰਦਾ ਰਿਹਾ।
ਠੀਕ ਹੈ, ਉਹ ਕਰਦਾ ਰਿਹਾ ਪਹਿਲਾਂ ਸੀ ਨਾ। ਹੁਣ ਉਹਨੂੰ ਤੁਸੀਂ ਇੱਕ ਮੌਕਾ ਦਿਓ, ਫਿਰ ਦੇਖਦੇ ਹਾਂ ਉਹ ਕੀ ਕਹਿੰਦਾ।
ਤੁਹਾਨੂੰ ਲੱਗਦਾ ਉਹਨੇ ਆਪਣੇ ਆਪ ਨੂੰ ਰੀਪੋਜੀਸ਼ਨ ਕਰ ਲਿਆ?
ਮੈਂ ਜਿਵੇਂ ਕਿਹਾ ਕਿ ਮੈਂ ਕਿਉਂ ਕਹਾਂ ਉਹਦੇ ਬਾਰੇ, ਉਹਨੇ ਕੀ ਕੀਤਾ, ਕੀ ਨਹੀਂ ਕੀਤਾ।
ਤੁਸੀਂ ਆਪਣੇ ਪੱਤੇ ਕਿਉਂ ਨਹੀਂ ਖੋਲ ਰਹੇ?
ਮੈਂ ਤਾਂ ਖਾਲੀ ਜੇਬ ਹੈ ਜੀ ਮੇਰੇ ਕੋਲ, ਮੇਰੇ ਕੋਲ ਕਾਹਦੇ ਪੱਤੇ ਨੇ? ਮੈਂ ਤਾਂ ਕੰਗਾਲ ਆਦਮੀ ਹਾਂ।
ਤੁਹਾਨੂੰ ਕੀ ਕਹਿੰਦੇ ਸੀ, ਪਾਰਟੀ ਦੇ ਪ੍ਰਧਾਨ ਬਣੋ ਆ ਕੇ ਜਾਂ ਸਾਨੂੰ ਸਰਪ੍ਰਸਤ ਬਣੋ, ਸਾਨੂੰ ਗਾਈਡ ਕਰੋ?
ਦੇਖੋ, ਕਈ ਪਾਰਟੀਆਂ ਨੇ, ਕਈ ਸਿਆਸਤਦਾਨ ਨੇ ਜਿਨ੍ਹਾਂ ਨੇ ਮੇਰੇ ਤੋਂ ਦੋ ਚਾਰ ਸੁਝਾਅ ਕਦੇ ਕਦੇ ਮੰਗ ਲਏ ਨੇ ਜਾਂ ਪ੍ਰਸਤਾਵ ਰੱਖੇ ਨੇ। ਸੋ ਉਹ ਗੁਪਤ ਖੇਡਾਂ ਨੇ, ਦੁਆਰ ਬੰਦ ਦੀਆਂ ਬਾਤਾਂ ਨੇ, ਮੈਂ ਉਹਦੇ ਬਾਰੇ ਕੀ ਗੱਲ ਕਹਾਂ।
ਨਹੀਂ, ਅੰਮ੍ਰਿ/ਤਪਾਲ ਬਾਰੇ ਸਪੈਸੀਫਿਕਲੀ ਪੁੱਛ ਰਿਹਾ ਮੈਂ, ਉਹਨਾਂ ਨੇ ਤੁਹਾਨੂੰ ਕਿਵੇਂ ਅਪਰੋਚ ਕੀਤਾ?
ਮੈਨੂੰ ਨਹੀਂ ਪਤਾ ਕਿ ਉਹਨੇ ਕੀਤਾ ਕਿ ਨਹੀਂ ਕੀਤਾ।
ਤੁਸੀਂ ਕਿਹਾ ਤੈਨੂੰ ਕਿਵੇਂ ਪਤਾ ਲੱਗ ਗਿਆ?
ਮੈਂ ਪੁੱਛਿਆ ਕਿ ਵੀ ਤੁਸੀਂ ਫਿਕਸ਼ਨ ਹੀ ਪੈਦਾ ਕਰ ਰਹੇ ਹੋ ਕਿ ਨਹੀਂ। ਤੁਹਾਨੂੰ ਹੁਣ ਪਤਾ ਹੀ ਹੈ ਜਿੰਨਾ ਕੁ ਪਤਾ ਹੈ।
ਫਿਕਸ਼ਨ ਆ ਇਹ,
I have no idea. ਮੈਂ ਕੀ ਕਹਾਂ, ਮੈਂ ਕਿਹਾ I will not comment.
ਪਰ ਤੁਹਾਨੂੰ ਉਮੀਦ ਦਿਖਦੀ ਆ ਉਸ ਤਰ੍ਹਾਂ ਦੀ Politics ਕੀ ਹਾਂ ਦੋ ਜੰਗ ਜਿਹੜੇ ਆਏ ਨੇ, ਜਾਂ ਚਲੋ ਸਰਬਜੀਤ ਤਾਂ ਖੈਰ
ਦੇਖੋ,
ਨਹੀਂ, ਉਸ ਤਰ੍ਹਾਂ ਦੀ ਮੈਂ ਕਹਿਣਾ ਕਿ ਪੋਲੀਟੀਕਲ ਮਟੀਰੀਅਲ ਕੰਡੀਸ਼ਨ ਹੈਗੀ ਆ ਜਾਂ ਇਮੋਸ਼ਨ 'ਚ ਹੋ ਗਿਆ ਵੀ ਚਲੋ ਯਾਰ ਬੰਦਾ ਅੰਦਰ ਬੈਠਾ ਹੈਗਾ ਜਿਤਾ ਦਿਓ, ਜਾਂ ਤੁਹਾਨੂੰ ਲੱਗਦਾ ਨਹੀਂ ਪੰਜਾਬ 'ਚ ਉਸ ਤਰ੍ਹਾਂ ਦੀ ਇੱਕ ਪੋਲੀਟੀਕਲ ਮਟੀਰੀਅਲ ਕੰਡੀਸ਼ਨ ਬਣ ਰਹੀ ਹੈ ਖਾਸ ਤੌਰ ਤੇ ਸਿੱਖ Politics 'ਚ ਜਾਂ ਕਹਾਂ ਸਿੱਖ ਰੈਡੀਕਲ Politics 'ਚ?
ਅਸੀਂ ਗਾਉਂਦੇ ਹਾਂ ਨਾ ਕਿ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਤੇ ਜੇ ਤੂੰ ਦੁੱਖ ਵੀ ਦੇਵੇਂਗਾ ਮੇਰਾ ਧਿਆਨ ਤੇਰੇ ਵੱਲ ਹੀ ਹੈ। ਭਾਵ ਇਹ ਹੈ ਕਿ ਦੋ ਕਿਸਮ ਦੇ ਮੋਟੇ-ਮੋਟੇ ਮੁੱਖ ਤੌਰ ਤੇ ਦੋ ਕਿਸਮ ਦੇ ਸਿਆਸਤਦਾਨ ਨੇ ਜਿਹੜੇ ਇੱਕ ਸੁੱਖ ਚੋਂ ਆਉਂਦੇ ਨੇ ਵਤਨ ਦੇ, ਬੜੇ ਸੁਖੀ ਲੋਕ ਨੇ, ਜਿਹਨਾਂ ਕੋਲ ਹੋਰ ਕੋਈ ਕੰਮ ਕਰਨ ਨੂੰ ਹੈ ਨਹੀਂ, ਕਹਿੰਦੇ ਚਲੋ ਸਿਆਸਤ ਕਰ ਲੈਂਦੇ ਹਾਂ। ਇੱਕ ਹੈ ਜਿਹੜੇ ਦੁੱਖ ਚੋਂ ਆਉਂਦੇ ਨੇ, ਕੋਈ ਨਾ ਕੋਈ ਦੁੱਖ ਹੁੰਦਾ ਉਹਨਾਂ ਨੂੰ, ਕੋਈ ਰੋਸ ਹੁੰਦਾ ਹੈ, ਕੋਈ ਜ਼ਖਮ ਲਈ ਫਿਰਦੇ ਨੇ ਜਾਂ ਕੋਈ ਜ਼ਖਮੀ ਦੇਖਿਆ ਹੁੰਦਾ ਉਹਨਾਂ ਨੇ। ਵਤਨ ਇਹ ਦੋਹਾਂ ਧਿਰਾਂ ਦਾ ਤਾਣਾ ਬਾਣਾ ਹੁੰਦਾ ਹੈ। ਤੁਸੀਂ ਕਦੇ ਨਹੀਂ ਕਹਿ ਸਕਦੇ ਕਿ ਕੋਈ ਬੰਦਾ ਜੇ ਖਾਲਿਸਤਾਨ ਦੀ ਗੱਲ ਕਰਦਾ ਹੈ ਜਾਂ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਹੈ ਜਾਂ ਜਿਹਾਦ ਦੀ ਗੱਲ ਕਰਦਾ ਹੈ, ਇਸਲਾਮਿਕ ਰਾਜ ਦੀ ਗੱਲ ਕਰਦਾ ਹੈ ਜਾਂ ਕਿਸੇ ਆਜ਼ਾਦੀ ਦੀ ਗੱਲ ਕਰਦਾ ਹੈ, ਤੇ ਉਹ ਮਾੜਾ ਹੈ। ਇਹ ਜਿਹੜਾ ਸਿਆਸੀ ਨਹੀਂ ਤਾਂ ਬੋਰੀਅਤ ਹੋ ਜੂ, ਰੰਗ ਹੋਣੇ ਚਾਹੀਦੇ, ਹਰ ਰੰਗ ਹੋਣਾ ਚਾਹੀਦਾ, ਹਰ ਇੱਕ ਦਾ ਅਧਿਕਾਰ ਹੈ।
ਨਹੀਂ, ਮੈਂ ਤਾਂ ਕਿਸੇ ਨੂੰ ਮਾੜਾ ਨਹੀਂ ਕਿਹਾ ਹੈਗਾ,
ਨਹੀਂ, ਮੈਂ ਸਮਝਦਾ, ਮੈਨੂੰ ਤੁਹਾਡਾ ਪਤਾ ਤੇ
ਮੈਂ ਕੋਈ ਜੱਜ ਨਹੀਂ ਕਰ ਰਿਹਾ, ਨਾ ਮੈਂ ਕੋਈ ਮੋਰਲੀ ਉਹਨਾਂ ਨੂੰ।
ਬੇਸ਼ੱਕ ਹਾਂ। ਸੋ ਮੈਂ ਤੁਹਾਡੇ ਵੱਲ ਮੈਂ ਗੱਲ ਨਹੀਂ ਕਰ ਰਿਹਾ, ਮੈਂ ਗੱਲ ਇਹ ਕਰ ਰਿਹਾ ਕਿ ਇਹ ਸ਼ਾਇਦ ਕਹਿਣਾ ਚਾਹ ਰਿਹਾ ਕਿ ਇਹ ਸਾਰੀਆਂ ਆਵਾਜ਼ਾਂ ਦਾ ਅਧਿਕਾਰ ਹੈ ਵਤਨ ਦੀ ਉਸਾਰੀ ਦੇ ਵਿੱਚ।
ਉਹਨਾਂ ਦਾ ਅਧਿਕਾਰ ਵੀ ਹੈ। ਤੇ ਜਿਹੜਾ ਰੈਸਟ ਆਫ the country ਹੈ, ਜਿਹੜਾ ਸਿਆਸੀ ਮੰਡ ਹੈ ਬਾਕੀ ਦਾ ਵਤਨ ਦਾ, ਉਹਨਾਂ ਦਾ ਫਰਜ਼ ਹੈ ਕਿ ਅੰਮ੍ਰਿਤਪਾਲ ਹੋਵੇ, ਸਰਬਜੀਤ ਹੋਵੇ, ਇਹਨਾਂ ਦੀਆਂ ਆਵਾਜ਼ਾਂ ਨੂੰ ਸੁਣਨ ਦਾ, ਇਵਨ ਸਿਮਰਨਜੀਤ ਮਾਨ ਦੀ ਆਵਾਜ਼ ਨੂੰ ਸੁਣਨ ਦਾ, ਜਿਨ੍ਹਾਂ ਨੂੰ ਤੁਸੀਂ ਰੈਡੀਕਲ ਕਹਿੰਦੇ ਹੋ, ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਆਵਾਜ਼ ਦਾ ਸੁਣਨ ਦਾ ਉਹਨਾਂ ਦਾ ਫਰਜ਼ ਹੈ ਜੀ। ਕਿ ਇਨ ਦੀ ਐਂਡ ਫੈਸਲੇ ਕੀ ਸੀ? ਮਤਲਬ ਹਿੰਦੁਸਤਾਨ ਨੂੰ ਕੀ ਤਕਲੀਫ ਹੈ? ਤੁਸੀਂ ਦੇਖੋ, ਪੰਜਾਬ ਦੇ ਦੋ ਰਾਜ ਸੀ, ਦੋ ਜਿਹਨੂੰ ਕਹੀਏ ਰਾਜਧਾਨੀਆਂ ਸਨ। ਇੱਕ ਸੀ ਨਾਰਮਲ ਲਾਹੌਰ, ਇੱਕ ਸੀ ਸਰਦੀਆਂ ਵੇਲੇ ਦੀ ਜੀ ਸ਼ਿਮਲਾ। ਪੰਜਾਬ ਕੋਲ ਤਾਂ ਦੋ ਰਾਜਧਾਨੀਆਂ ਸੀ, ਦੋ ਖੋਹ ਕੇ ਇੱਕ ਵੀ ਨਹੀਂ। ਮਤਲਬ ਅੱਜ ਤਾਈਂ ਜੇ ਹਿੰਦੁਸਤਾਨ ਨੂੰ ਚੰਡੀਗੜ੍ਹ ਦੇ ਦੇਣ ਦੀ ਜੇ ਤਕਲੀਫ ਹੈ, ਇੱਥੋਂ ਪਤਾ ਲੱਗ ਜਾਂਦਾ ਕਿ ਸ਼ਾਇਦ ਵਤਨ ਦੀ ਵੀ ਕੋਈ ਨੀਅਤ ਹੀ ਹੈ ਨਹੀਂ, ਨਾ ਉਹਨੂੰ ਸੂਝ-ਬੂਝ ਹੈ। ਇੱਕ ਜਿਹਨੂੰ ਕਿ ਇੱਕ ਖੇਡ ਖੇਡਣਾ ਤਾਂ ਠੀਕ ਹੈ, ਖਿਲਵਾੜ ਕਰਨਾ ਤਾਂ ਬਹੁਤ ਅਫਸੋਸਜਨਕ ਹੈ। ਸੋ ਕੀ ਨੇ ਮੁੱਦੇ? 1971 ਦਾ ਮੁੱਦਾ ਜਿਹੜਾ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਹੈ, ਉਹਦੀ ਤੁਸੀਂ ਗੱਲ ਕਰ ਲਓ। ਪਾਣੀਆਂ ਦੀ ਜਿਹੜੀ ਹੁਣ ਇਸ ਵੇਲੇ ਸਿਆਸੀ ਖੇਡ ਹੋਈ ਹੋਈ ਹੈ, ਹੁਣ ਪਾਣੀਆਂ ਦਾ ਜਿਹੜਾ ਹਿੰਦੁਸਤਾਨ ਪਾਕਿਸਤਾਨ ਦਾ ਤੁਸੀਂ ਲੈ ਲਓ, ਜਿਹੜੀ ਇੰਡਸ ਟ੍ਰੀਟੀ ਜਿਹੜੀ ਹੈਗੀ ਉਹ ਰੱਦ ਹੋ ਗਈ ਹੈ। ਪਾਣੀਆਂ ਦਾ ਮਸਲਾ ਹੈ, ਉਹ ਹੈ ਕੀ? ਉਹਦੇ 'ਚ ਜਾਇਜ਼ ਤੇ ਨਾਜਾਇਜ਼ ਕੀ ਹੈ? ਜਿਹੜੀਆਂ ਚਲਾਕੀਆਂ ਚਾਲਸਾਜ਼ੀਆਂ ਕਰਕੇ ਉਹਨਾਂ ਨੂੰ ਲੈਜੀਟੀਮਾਈਜ਼ ਕਰਨਾ ਕਿ ਇਹੀ ਹੁਣ ਕਾਨੂੰਨ ਹੋਏਗਾ, ਤੇ ਇਹ ਵਤਨ ਦੀ ਸਿਹਤ ਦਾ ਜਿਹਨੂੰ ਕਹੀਏ ਇਹ ਉਹਦਾ ਫਲ ਦਿਖ ਰਿਹਾ ਹੈ ਜਾਂ ਉਸ ਦੀ ਬਿਮਾਰ ਹੋਣ ਦੀ ਬਾਤ ਪਤਾ ਲੱਗ ਰਹੀ ਹੈ।